ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਵੀਰਵਾਰ, ਤਰੀਕ ਤੇਈ ਦਸ ਦੋ ਹਜ਼ਾਰ ਪੰਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿੰਡ ਵਿੱਚ ਸਫਾਈ ਸਫਾਈ ਦੀ ਮੁਹਿੰਮ ਚੱਲ ਰਹੀ ਹੈ ਤੇ ਇੱਕ ਹਫ਼ਤਾ ਪਹਿਲਾਂ ਹੀ ਇੱਕ ਦਿਨ ਇੱਥੇ ਸ਼ਮਸ਼ਾਨ ਘਾਟ ਪਿੰਡ ਵਿੱਚ ਸਫਾਈ ਕਰਵਾਈ ਸੀ, ਜੋ ਕਿ ਅਧੂਰੀ ਰਹਿ ਗਈ ਸੀ, ਅੱਧੀ ਸਫਾਈ ਹੋਈ ਸੀ ਉਸ ਦਿਨ। ਔਰ ਉਸ ਤੋਂ ਬਾਅਦ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਝੋਨੇ ਦਾ ਸੀਜ਼ਨ ਪੂਰੇ ਜ਼ੋਰਾਂ 'ਤੇ ਚੱਲਣ ਡਿਆ ਸੀ ਤੇ ਲੇਬਰ ਵੀ ਲੇਬਰ ਵੀ ਬਹੁਤ ਘਾਟ ਆ ਆਉਣ ਡਈ ਲੇਬਰ ਦੀ ਵੀ, ਮਜ਼ਦੂਰ ਨਹੀਂ ਮਿਲ ਰਹੇ ਸੀ। ਤੇ ਹੁਣ ਅਸੀਂ ਅੱਜ ਮਜ਼ਦੂਰ ਸਾਨੂੰ ਕੱਲ੍ਹ ਦੇ ਮਿਲੇ ਆ, ਪਿੰਡ ਦੀ ਸਫਾਈ ਚੱਲਣ ਡਈ। ਅੱਜ ਅਸੀਂ ਪੰਚਾਇਤ ਨੇ ਇਹ ਸੋਚਿਆ ਕਿ ਸ਼ਮਸ਼ਾਨ ਘਾਟ ਦੀ ਸਫਾਈ ਜਿਹੜੀ ਅਧੂਰੀ ਰਹਿੰਦੀ, ਪਹਿਲਾਂ ਉਹਨੂੰ ਕੰਪਲੀਟ ਕਰਾਇਆ ਜਾਵੇ। ਔਰ ਆਹ ਵੇਖੋ ਤੁਹਾਡੇ ਸਾਹਮਣੇ ਬਹੁਤ ਹੀ ਵਧੀਆ ਬੂਟੇ ਵੀ ਆ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸੇ ਪਿਛਲੇ ਸੀ ਸਾਲ ਅਸੀਂ ਲਾਏ ਸੀ। ਧਰੇਕਾਂ ਦੇ ਬੂਟੇ ਆ ਸ਼ਾਨਦਾਰ, ਬਹੁਤ ਵਧੀਆ। ਅੰਬਾਂ ਦੇ ਬੂਟੇ ਵੀ ਲਾਏ ਸੀ ਚਾਰ ਪੰਜ, ਉਹ ਵੀ ਬਹੁਤ ਵਧੀਆ ਗਰੋਥ ਹੋਣ ਡਈ ਆ ਉਹਨਾਂ ਦੀ। ਤੇ ਇੱਕ ਜਿਹੜੇ ਸਾਡੇ ਵੀਡੀਓ ਵੇਖਣ ਡੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਦੋ ਤਿੰਨ ਜਗ੍ਹਾ ਨਾ ਆ ਬੇਰੀਆਂ ਜਿਹੀਆਂ ਉੱਗੀਆਂ ਵਾ, ਬੇਰੀਆਂ ਉੱਗੀਆਂ ਵਾ ਤੇ ਮਲਾ ਕਹਿੰਦੇ ਇਹਨੂੰ, ਮਲਾ, ਸਿਆਣੇ ਬੰਦੇ ਨੂੰ ਮਲਾ ਕਹਿੰਦੇ ਆ। ਉਹ ਅਸੀਂ ਇਹਨੂੰ ਦੋ ਤਿੰਨ ਵਾਰੀ ਅੱਗੇ ਵੱਢਿਆ ਵੀ, ਅੱਗ ਉੱਗ ਵੀ ਲਾਈ ਸੀ ਤੇ ਫੇਰ ਉੱਗ ਪੈਂਦਾ ਵਾ। ਅਸੀਂ ਸਪਰੇਅ ਵੀ ਕੀਤੀ ਤੇ ਸਪਰੇਅ ਦਾ ਕੋਈ ਅਸਰ ਨਹੀਂ ਹੋਇਆ ਇੰਨਾ ਖਾਸ। ਮੈਂ ਇਹੋ ਸਿਆਣੇ ਬੰਦਿਆਂ ਨੂੰ, ਜਿਹੜੇ ਵੀ ਆਪਣੇ ਪਿੰਡ ਦੇ ਸਿਆਣੇ ਬੰਦੇ ਜਾਂ ਜਿਹੜੇ ਸਾਡੇ ਵੀਡੀਓ ਵੇਖਦੇ ਆ, ਉਹ ਕਮੈਂਟ ਰਾਹੀਂ ਸਾਨੂੰ ਦੱਸਣ ਵੀ ਇਹਦਾ ਕੋਈ ਸਾਨੂੰ ਅਸੀਂ ਪੱਕਾ ਇਲਾਜ ਕਰ ਕਰ ਸਕੀਏ, ਕਿਉਂਕਿ ਸਾਨੂੰ ਇਹਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪੈਣ ਡਈ ਆ। ਤੇ ਜੇ ਜੇ ਜਿਹੜੇ ਕਿਸੇ ਵੀਰ ਨੂੰ ਜਾਂ ਵੱਡੇ ਸਾਡੇ ਬਜ਼ੁਰਗਾਂ ਨੂੰ ਪਤਾ ਹੋਵੇ ਇਸ ਚੀਜ਼ ਬਾਰੇ ਵੀ ਕਿੱਦਾਂ ਖਤਮ ਹੋਣੀ ਹੈ ਚੀਜ਼ ਇਹ, ਉਹ ਸਾਨੂੰ ਜ਼ਰੂਰ ਕਮੈਂਟ ਰਾਹੀਂ ਦੱਸਣ ਜਾਂ ਸਾਨੂੰ ਫੋਨ 'ਤੇ ਸਾਡਾ ਮੋਬਾਈਲ ਨੰਬਰ ਸਾਡੇ ਨਾਲ ਜ਼ਰੂਰ ਕੰਟੈਕਟ ਕਰਨ। ਤੇ ਉਹਨਾਂ ਦਾ ਅਸੀਂ ਧੰਨਵਾਦ ਹੋਵਾਂਗੇ, ਕਿਉਂਕਿ ਸਿਆਣੇ ਬੰਦਿਆਂ ਨੇ ਉਮਰ ਹੰਢਾਈ, ਉਹਨਾਂ ਨੂੰ ਪਤਾ ਵੀ ਇਹਦਾ ਇਲਾਜ ਕਿਵੇਂ ਹੋਣਾ ਵਾ। ਇਹ ਤਿੰਨ ਚਾਰ ਜਗ੍ਹਾ ਸ਼ਮਸ਼ਾਨ ਘਾਟ ਦੇ ਵਿੱਚ ਸਾਡੇ ਉੱਗੀਆਂ, ਜੋ ਕਿ ਬਹੁਤ ਹੀ ਪ੍ਰੋਬਲਮ ਕ੍ਰੀਏਟ ਕਰ ਰਹੀਆਂ। ਅਸੀਂ ਇਹੋ ਚਾਹੁੰਦੇ ਵੀ ਚਲੋ ਇਹਦਾ ਵੀ ਖਾਤਮਾ ਜਿਹੜਾ ਜੜ੍ਹ ਤੋਂ ਇੱਕੋ ਵਾਰੀ ਹੋਵੇ, ਕਿਉਂਕਿ ਤੁਹਾਨੂੰ ਪਤਾ ਵੀ ਬਾਰ-ਬਾਰ ਸਫਾਈ ਕਰਾਉਣੀ ਵੀ ਔਖੀ ਆ ਪੰਚਾਇਤ ਵੱਲੋਂ। ਅਸੀਂ ਇੱਕ ਸਾਲ ਦੇ ਵਿੱਚ ਲਗਾਤਾਰ ਦੋ ਤਿੰਨ ਵਾਰੀ ਅਸੀਂ ਸਫਾਈ ਕਰਾਤੀ ਹੈ, ਇੱਕ ਦੋ ਵਾਰੀ ਸਪਰੇਅ ਕਰਾਈ ਹੈ, ਦੋ ਤਿੰਨ ਵਾਰੀ ਅਸੀਂ ਸਫਾਈ ਕਰਾਈ ਆ। ਆਹ ਵੇਖੋ, ਬਹੁਤ ਹੀ ਵਧੀਆ ਲੱਗਣ ਡਈ ਹੈ ਜਿੱਥੇ ਸਫਾਈ ਹੋਈ ਆ, ਬੂਟੇ ਵੀ ਬਹੁਤ ਵਧੀਆ ਗਰੋਥ ਕਰਨ ਡੇ ਆ। ਅਸੀਂ ਹੋਰ ਵੀ ਇੱਥੇ ਬੂਟੇ ਐਡਜਸਟ ਕਰਨੇ ਹਲੇ ਆਉਣ ਵਾਲੇ ਟਾਈਮ 'ਚ। ਸੋ ਆਪਣੇ ਪਿੰਡ ਦੀ ਲੇਬਰ ਡਈ ਆ, ਬਹੁਤ ਹੀ ਵਧੀਆ ਚਲੋ ਕੰਮ ਕਰਨ ਡਈ ਆ। ਬਾਕੀ ਪੰਚਾਇਤ ਵੱਲੋਂ ਇਹੋ ਐਫਰਟ ਆ ਵੀ ਆਪਣੇ ਜਿੱਥੇ ਸਰਕਾਰੀ ਜਗ੍ਹਾ ਵਾ, ਕੋਈ ਲਾ ਲਓ ਸਕੂਲ ਲਾ ਲਓ, ਸ਼ਮਸ਼ਾਨ ਘਾਟ ਲਾ ਲਓ ਜਾਂ ਕਬਰਸਤਾਨ ਲਾ ਲਓ, ਔਰ ਛੱਪੜ 'ਤੇ ਸਫਾਈ ਵੀ ਅਸੀਂ ਸਪਰੇਅ ਇੱਕ ਦੋ ਦਿਨ 'ਚ ਕਰਾਉਣੀ, ਉਹ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਜ਼ਰੂਰ ਕਰਾਂਗੇ। ਆਹ ਵੇਖੋ, ਜਿੱਥੇ ਜਿੱਥੇ ਸਫਾਈ ਹੋਈ ਆ ਉੱਥੇ ਉੱਥੇ ਬਹੁਤ ਹੀ ਵਧੀਆ ਲੱਗਣ ਡਿਆ ਵਾ। ਤੇ ਸ਼ਮਸ਼ਾਨ ਘਾਟ ਦਾ ਦੂਜਾ ਪਾਸਾ ਵਾ, ਇੱਧਰ ਸਫਾਈ ਚੱਲਣ ਡਈ, ਮੁਹਿੰਮ ਚੱਲਣ ਡਈ ਸਫਾਈ ਦੀ। ਇਹ ਵੀ ਅੱਜ ਸ਼ਾਮ ਤੀਕ ਕੰਪਲੀਟ ਲਗਭਗ ਹੋ ਹੀ ਜਾਣੀ ਆ।
ਬਾਕੀ ਮੈਂ ਫੇਰ ਇੱਕ ਵਾਰੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਕੋਈ ਸਿਆਣਾ ਬੰਦਾ ਜਿਹਨੂੰ ਮਲੇ ਦਾ ਪਤਾ ਹੋਵੇ ਤੇ ਉਹ ਸਾਨੂੰ ਜ਼ਰੂਰ ਦੱਸਣ, ਇਹਦੇ ਬਾਰੇ ਸਾਨੂੰ ਇਲਾਜ ਪੱਕਾ ਦੱਸਣ ਵੀ ਅਸੀਂ ਇਹਦਾ ਕੋਈ ਪੱਕਾ ਇਲਾਜ ਕਰ ਸਕੀਏ। ਆਹ ਵੇਖੋ, ਆਹ ਦੂਜੇ ਪਾਸੇ ਵੀ ਆਹ ਟਰਾਂਸਫਾਰਮ ਲਾਗੇ ਵੀ ਸ਼ਮਸ਼ਾਨ ਘਾਟ ਦੇ ਵਿੱਚ ਹੀ ਆ, ਇਹ ਵੀ ਇੱਧਰ ਮੜਾ ਵਾ। ਅਸੀਂ ਪਿਛਲੇ ਸਾਲ ਵੀ ਇਹਨੂੰ ਸਫਾਈ ਕੀਤੀ ਸੀ ਤੇ ਫੇਰ ਉੱਗ ਪਿਆ ਵਾ। ਇਹੋ ਜੇ ਕੋਈ ਪੱਕਾ ਇਲਾਜ ਹੋਵੇ ਤੁਹਾਨੂੰ ਜ਼ਰੂਰ ਦੱਸਿਆ ਜਾਵੇ, ਪੰਚਾਇਤ ਨੂੰ ਸਲਾਹ ਦਿੱਤੀ ਜਾਵੇ। ਕੋਈ ਸਿਆਣੇ ਬਜ਼ੁਰਗਾਂ ਦੀ ਸਲਾਹ ਲਵਾਂਗੇ ਵੀ ਇਹਨੂੰ ਕਿਵੇਂ ਖਤਮ ਕਰਨਾ ਵਾ, ਜਿਹੜਾ ਆਉਣ ਵਾਲੇ ਟਾਈਮ ਸਾਨੂੰ ਥੋੜ੍ਹੇ ਥੋੜ੍ਹੀ ਦੀ ਨਾ ਪ੍ਰੋਬਲਮ ਕ੍ਰੀਏਟ ਹੋਵੇ। ਬਾਕੀ ਅੱਗੇ ਜਿਹੜਾ ਵੀ ਪ੍ਰੋਗਰਾਮ ਹੋਊਗਾ ਤੁਹਾਨੂੰ ਅਸੀਂ ਆਪਣੀ ਅਗਲੀ ਵੀਡੀਓ ਨਾਲ ਦੱਸਾਂਗੇ। ਬਸ ਇਹੋ ਹੀ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਹਾਂ, ਜੇ ਤੁਹਾਨੂੰ ਕੰਮ ਜੇ ਪੰਚਾਇਤ ਦੇ ਵਧੀਆ ਲੱਗਦੇ ਤਾਂ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟਾਂ 'ਚ ਆਪਣੇ ਜ਼ਰੂਰ ਸਲਾਹ ਦਿਆ ਕਰੋ ਜੋ ਕਿ ਅਸੀਂ ਅੱਗੇ ਕੰਮ ਕਰ ਸਕੀਏ, ਕਿਉਂਕਿ ਸਾਡੀ ਪੰਚਾਇਤ ਨਵੀਂ ਆ, ਤਜਰਬਾ ਸਾਨੂੰ ਇੰਨਾ ਨਹੀਂ ਹੈਗਾ। ਚਲੋ ਆਪਣੀ ਸੋਚ ਮੁਤਾਬਕ ਚੱਲੀਦਾ ਵਾ, ਜਿੰਨਾ ਕੁ ਹੋ ਸਕੇ ਆਪਣੇ ਵੱਲੋਂ ਵਧੀਆ ਕੰਮ ਕਰੀਦਾ ਵਾ। ਤੇ ਬਾਕੀ ਚਲੋ ਜਿੱਦਾਂ ਵੀ ਹੈਗਾ ਆਪਣੇ ਵੱਲੋਂ ਜ਼ਰੂਰ ਕਮੈਂਟ 'ਚ ਸਲਾਹ ਦਿਆ ਕਰੋ ਵੀ ਕੋਈ ਚੰਗਾ ਕੰਮ ਕਰ ਸਕੀਏ ਅਸੀਂ, ਹੋਰ ਆਉਣ ਵਾਲੇ ਟਾਈਮ 'ਚ ਸਾਫ਼ ਸਫਾਈ ਦੇ ਪ੍ਰਤੀ ਵੀ ਮੁਹਿੰਮ ਜਿਹੜੀ ਜਾਰੀ ਰੱਖ ਸਕੀਏ। ਬਾਕੀ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸਾਨੂੰ ਟਾਈਮ ਟਾਈਮ 'ਤੇ ਗਾਈਡਲਾਈਨ ਦੇ ਰਹੀਆਂ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ ਆਹ ਜੋ ਬਜ਼ੁਰਗ ਆ ਰਹੇ ਨੇ ਸਾਡੇ ਪਿੰਡ ਦੇ, ਬਹੁਤ ਹੀ ਸਿਆਣੇ ਬਜ਼ੁਰਗ ਨੇ ਔਰ ਇਹਨਾਂ ਨੇ ਸਾਰੀ ਉਮਰ ਹੰਢਾਈ ਆ। ਹੁਣ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਵੀ ਮਲਿਆਂ ਦਾ ਕੀ ਇਲਾਜ ਕਰਨਾ। ਬਾਪੂ ਸਤਿ ਸ੍ਰੀ ਅਕਾਲ। ਆ ਬਾਪੂ ਜੀ ਨੂੰ ਦੱਸਿਓ ਜ਼ਰੂਰ ਵੀ ਆ ਮਲੇ ਜਿਹੜੇ ਆ ਮੜੀਆਂ 'ਚ ਹੋਏ ਆ, ਇਹਨਾਂ ਦਾ ਇਲਾਜ ਦੱਸੋ ਵੀ ਕੀ ਹੱਲ ਕੀ ਇਹਨਾਂ ਦਾ।
ਇਹਨਾਂ ਦਾ ਇਲਾਜ ਸਰਪੰਚ ਸਾਹਿਬ ਇਹੋ ਹੀ ਆ ਵੀ ਇਹਨਾਂ ਨੂੰ ਕੱਟ ਕੇ ਤੇ ਜਾਂ ਟਾਈਲਾਂ ਪੁੱਟੀਆਂ ਜਾਣ ਤੇ ਜੜ੍ਹਾਂ ਨੰਗੀਆਂ ਕਰਕੇ ਤੇਜ਼ਾਬ ਪਾਇਆ ਜਾਏ ਦੋ ਤਿੰਨ ਵਾਰਾਂ।
ਠੀਕ ਹੈ ਬਾਪੂ ਜੀ।
ਇਹ ਉੱਤੇ ਉੱਤੇ ਤੇ ਹੈਗੇ ਤੇ ਥੱਲੇ ਬੜੀਆਂ ਮੋਟੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ। ਤੇ ਚਲੋ ਕੋਈ ਨੀ, ਜਿੱਦਾਂ ਬਜ਼ੁਰਗਾਂ ਨੇ ਤੁਹਾਡੇ ਸਾਹਮਣੇ ਕਿਹਾ ਵੀ ਇਹਨਾਂ ਨੂੰ ਵੇਖਦੇ ਹਾਂ, ਜੇ ਤੇ ਇੱਦਾਂ ਹੱਲ ਹੁੰਦਾ ਠੀਕ ਹੈ, ਨਹੀਂ ਤੇ ਇਹਨਾਂ ਨੂੰ ਟਾਈਲਾਂ ਪੁੱਟ ਕੇ ਜਿੰਨੀਆਂ ਵੀ ਹੈਗੀਆਂ ਵਾ ਤੇ ਇਹਨਾਂ ਦੇ ਉੱਤੇ ਤੇਜ਼ਾਬ ਤਜੂਬ ਪਾਉਂਦੇ, ਜਿੱਦਾਂ ਵੀ ਹੱਲ ਹੁੰਦਾ ਵਾ ਅਸੀਂ ਜ਼ਰੂਰ ਕਰਾਂਗੇ ਆਪਣੇ ਵੱਲੋਂ, ਕਿਉਂਕਿ ਬਾਰ ਬਾਰ ਤੁਹਾਨੂੰ ਪਤਾ ਲੇਬਰ ਦਾ ਖਰਚਾ ਵੀ ਇੱਥੇ ਆਉਂਦਾ ਵਾ ਤੇ ਵੇਖਣ ਵਾਲੇ ਨੂੰ ਵੀ ਪ੍ਰੋਬਲਮ ਆਉਂਦੀ ਆ ਤੇ ਤੁਰਨ ਫਿਰਨ 'ਚ ਵੀ ਇੱਥੇ ਪ੍ਰੋਬਲਮ ਆਉਂਦੀ ਆ। ਬਾਕੀ ਜਿੱਦਾਂ ਵੀ ਚਲੋ ਸਿਆਣਿਆਂ ਨੇ ਕਿਹਾ ਤੇ ਕਹਿੰਦੇ ਸਿਆਣੇ ਦਾ ਕਿਹਾ ਤੇ ਔਲਿਆਂ ਦਾ ਖਾਧਾ ਕਿਤੇ ਨਾ ਕਿਤੇ ਜ਼ਰੂਰ ਕੰਮ ਆਉਂਦਾ। ਅਸੀਂ ਸਿਆਣੇ ਬੰਦੇ ਦੀ ਜ਼ਰੂਰ ਸਲਾਹ ਲੈਂਦੇ ਹਾਂ। ਬਜ਼ੁਰਗ ਬਹੁਤ ਹੀ ਵਧੀਆ ਆਪਣੇ ਪਿੰਡ ਦੇ ਮੋਹਤਬਾਰ, ਬਹੁਤ ਸਿਆਣੇ ਬਜ਼ੁਰਗਾਂ 'ਚ ਗਿਣੇ ਜਾਂਦੇ ਆ। ਬਾਕੀ ਜਿੱਦਾਂ ਵੀ ਹੋਊ ਤੁਹਾਨੂੰ ਅੱਗੇ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।